ਬੀਤੇ ਕੱਲ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਪਹੁੰਚੇ, ਜਿਨ੍ਹਾਂ ਦੇ ਵੱਲੋਂ ਹੜ੍ਹਾਂ ਦਾ ਜਾਇਜ਼ਾ ਵੀ ਲਿਆ ਗਿਆ ਤੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਨਾਲ ਹੀ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ ਇਸ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਕਾਫੀ ਤੇਜ਼ ਹੋ ਚੁੱਕੀਆਂ, ਕਿਉਂਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਤੋਂ ਪਹਿਲਾਂ ਆਸਾਂ ਉਮੀਦਾਂ ਸੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀ ਸਰਕਾਰ ਦੇ ਨੁਮਾਇੰਦਿਆਂ ਨੂੰ, ਉਹ ਆਸਾਂ ਦੇ ਉੱਤੇ ਖਰੇ ਨਹੀਂ ਉਤਰੇ, ਕਿਉਂਕਿ ਮੰਗ ਇਹ ਕੀਤੀ ਜਾ ਰਹੀ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਣਗੇ ਤਾਂ ਫਿਰ 20,000 ਕਰੋੜ ਰੁਪਏ ਦਾ ਰਾਹਤ ਪੈਕੇਜ ਦੇ ਕੇ ਜਾਣ ਤੇ ਨਾਲ ਹੀ ਜੋ ਪੰਜਾਬ ਸਰਕਾਰ ਦਾ ਬਕਾਇਆ 60,000 ਕਰੋੜ ਉਹ ਵੀ ਜਾਰੀ ਕਰਕੇ ਜਾਣ। ਪਰ ਦੋਵੇਂ ਗੱਲਾਂ ਦੇ ਵਿੱਚੋਂ ਇੱਕ ਵੀ ਗੱਲ ਪੂਰੀ ਨਹੀਂ ਹੋਈ, ਜਦੋਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਿਰਫ 1600 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਦਾ ਐਲਾਨ ਕਰ ਦਿੱਤਾ, ਜੋ ਕਾਫੀ ਨਹੀਂ ਹੈ, ਜਿਸ ਨੂੰ ਲੈ ਕੇ ਹੁਣ ਸਰਕਾਰ ਦੇ ਨੁਮਾਇੰਦੇ ਇਸ ਐਲਾਨ ਦੀ ਨਿੰਦਾ ਕਰ ਰਹੇ ਨੇ। ਕੁਲਦੀਪ ਸਿੰਘ ਧਾਲੀਵਾਲ ਕਹਿ ਰਹੇ ਨੇ ਕਿ ਤਾਲਿਬਾਨੀਆਂ ਨੂੰ ਤਾਂ ਗੱਫੇ ਪਰ ਸਾਨੂੰ ਧੱਕੇ। ਕੀ ਕੁਝ ਕਹਿ ਰਹੇ ਨੇ, ਕੁਲਦੀਪ ਧਾਲੀਵਾਲ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ। ਅਸੀਂ ਕਈ ਦਿਨਾਂ ਤੋਂ ਕਹਿ ਰਹੇ ਸੀਗੇ, ਸੋਚਦੇ ਸੀਗੇ, ਡਰ ਸੀਗਾ ਮਨ ਦੇ ਵਿੱਚ, ਵਾਰ-ਵਾਰ ਆਉਂਦਾ ਸੀਗਾ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਸਾਡੇ ਲਈ ਕਿਤੇ ਹਾ ਦਾ ਨਾਅਰਾ ਨਹੀਂ ਮਾਰਿਆ, ਸਾਡੇ ਲਈ ਕਿਤੇ ਟਵੀਟ ਤੱਕ ਨਹੀਂ ਕੀਤਾ। ਤੇ ਪਿਛਲੇ 3-4 ਦਿਨ ਤੋਂ ਬੜੀ ਵੇਟ ਸੀਗੀ ਕਿ ਪ੍ਰਧਾਨ ਮੰਤਰੀ ਆ ਰਹੇ ਆ ਪੰਜਾਬ ਦਾ ਹੜ੍ਹ ਪੀੜਤ ਏਰੀਆ ਦਾ ਦੌਰਾ ਕਰਨ ਵਾਸਤੇ। ਅੱਜ ਪ੍ਰਧਾਨ ਮੰਤਰੀ ਜੀ ਆਏ, ਉਹੀ ਡਰ ਹੋਇਆ ਜੋ ਉਹਨਾਂ ਨੇ ਅੱਜ ਕੀਤਾ। 1600 ਕਰੋੜ ਰੁਪਈਆ ਪੰਜਾਬ ਨੂੰ ਦੇ ਕੇ ਚਲੇ ਗਏ। ਪ੍ਰਧਾਨ ਮੰਤਰੀ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, 60,000 ਕਰੋੜ ਰੁਪਈਆ ਸਾਡਾ ਤੁਹਾਡੇ ਵੱਲ ਬਕਾਇਆ ਰਹਿੰਦਾ, ਸਾਨੂੰ ਕਿਉਂ ਨਹੀਂ ਦੇ ਰਹੇ? ਸਾਡੀ ਪਾਰਟੀ ਦੇ ਪ੍ਰਧਾਨ ਨੇ ਤੁਹਾਡੇ ਕੋਲ 20,000 ਕਰੋੜ ਰੁਪਈਆ ਪੰਜਾਬ ਲਈ ਮੰਗਿਆ ਸੀਗਾ। ਅਸੀਂ ਸਰ ਬਾਰਡਰ ਤੇ ਸੀਗੇ, ਅਸੀਂ ਤੁਹਾਨੂੰ ਕਿਹਾ ਸੀ ਕਿ ਅਜਨਾਲਾ ਹਲਕਾ ਜੰਗਾਂ ਦਾ ਸਾਹਮਣਾ ਵੀ ਕਰਦਾ, ਅਜਨਾਲਾ ਹਲਕਾ ਹੜ੍ਹਾਂ ਦਾ ਸਾਹਮਣਾ ਵੀ ਕਰਦਾ, ਸਾਨੂੰ ਘੱਟੋ ਘੱਟ ਜਿਹੜਾ ਉਹ ਤੁਸੀਂ 2000 ਕਰੋੜ ਰੁਪਈਆ ਦਿਓ। ਪਰ ਸਰ, ਜੈਸੇ ਤੁਸੀਂ ਆਏ ਸੀ ਹੈਲੀਕਾਪਟਰ ਦੇ ਉੱਤੋਂ ਦੀ ਲੰਘ ਕੇ ਤੁਸੀਂ ਉੱਦਾਂ ਹੀ ਵਾਪਸ ਜਿਹੜੇ ਚਲੇ ਗਏ ਹੋ। ਇਹ ਬੜੀ ਦੁੱਖਦ ਗੱਲ ਹੈ। ਪਰ ਤੁਸੀਂ ਪਿਛਲੇ ਦਿਨੀਂ ਅਫਗਾਨਿਸਤਾਨ 'ਚ ਗਏ ਸੀਗੇ, ਜਿੱਥੇ ਤਾਲਿਬਾਨਾਂ ਦੀ ਸਰਕਾਰ ਹੈ।
ਤੁਸੀਂ ਉਹਨਾਂ ਨੂੰ ਤਾਂ ਗੱਫੇ ਦੇ ਆਏ, ਉਹਨਾਂ ਦੀਆਂ ਸੜਕਾਂ ਬਣਾਵਾਂਗੇ, ਉਹਨਾਂ ਦੀ ਇੱਦਾਂ ਕਰਾਂਗੇ। ਸਰ, ਜਿਹੜੀਆਂ ਅਜਨਾਲੇ 'ਚ ਸੜਕਾਂ ਟੁੱਟ ਗਈਆਂ ਕੌਣ ਬਣਾਊਗਾ? ਜਿਹੜੀਆਂ ਸੁਲਤਾਨਪੁਰ ਲੋਧੀ 'ਚ ਟੁੱਟ ਗਈਆਂ ਉਹ ਕੌਣ ਬਣਾਊਗਾ? ਜਿਹੜੀਆਂ ਫਾਜ਼ਿਲਕਾ ਫਿਰੋਜ਼ਪੁਰ 'ਚ ਟੁੱਟ ਗਈਆਂ ਉਹ ਕੌਣ ਬਣਾਊਗਾ? ਸੋ ਮੈਨੂੰ ਤਾਂ ਲੱਗਦਾ ਸਰ, ਤਾਲਿਬਾਨਾਂ ਵਾਸਤੇ ਵੱਧ ਪੈਸੇ, ਅਸੀਂ ਪੰਜਾਬ ਜਿਹੜਾ ਇਸ ਦੇਸ਼ ਲਈ ਹਮੇਸ਼ਾ ਲੜਦਾ ਰਿਹਾ, ਦੇਸ਼ ਲਈ ਹਰ ਤਰ੍ਹਾਂ ਦੀ ਕੰਟਰੀਬਿਊਸ਼ਨ ਕਰਦਾ ਰਿਹਾ, ਤੇ ਉਹਨਾਂ ਨੂੰ 1600 ਕਰੋੜ ਰੁਪਈਆ ਅੱਜ ਤੁਸੀਂ ਸਾਡੇ ਨਾਲ ਮਜ਼ਾਕ ਕਰਕੇ ਚਲੇ ਗਏ ਹੋ। ਮੈਂ ਤੁਹਾਡੇ ਇਸ ਐਲਾਨ ਦੀ ਨਿੰਦਾ ਕਰਦਾ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਉਹੀ ਬੀਜੇਪੀ ਆ ਜਿਹਦੇ ਕਰਕੇ 750 ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ। ਇਹ ਉਹੀ ਬੀਜੇਪੀ ਆ, ਨਾ ਕਿਸਾਨ ਹਮਾਇਤੀ ਆ, ਨਾ ਪੰਜਾਬ ਹਮਾਇਤੀ ਆ, ਇਹ ਕਿਸਾਨ ਵਿਰੋਧੀ ਵੀ ਆ, ਪੰਜਾਬ ਵਿਰੋਧੀ ਵੀ ਆ। ਅੱਜ ਫੇਰ ਪ੍ਰਧਾਨ ਮੰਤਰੀ ਜੀ ਆਪਣਾ ਚਿਹਰਾ ਜਿਹੜਾ ਉਹ ਦੱਸ ਗਏ। ਉਸ ਦਿਨ ਚੌਹਾਨ ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਕਿਹਾ ਸੀ, ਪਰ ਪ੍ਰਧਾਨ ਮੰਤਰੀ ਜੀ, ਤੁਸੀਂ ਪੰਜਾਬ ਨਾਲ ਬਹੁਤ ਵੱਡਾ ਅੱਜ ਜਿਹੜਾ ਧੋਖਾ ਕਰਕੇ ਗਏ ਜੇ। ਪੰਜਾਬ ਨੇ ਦੇਸ਼ ਨਾਲ ਕਦੀ ਧੋਖਾ ਨਹੀਂ ਕੀਤਾ, ਪਰ ਅੱਜ ਤੁਸੀਂ ਧੋਖਾ ਕਰਕੇ ਕੁਛ ਨਹੀਂ ਦੇ ਕੇ ਗਏ। 1600 ਕਰੋੜ ਰੁਪਈਆ ਕੀ ਕੀ ਹੁੰਦਾ? 20,000 ਕਰੋੜ ਤੋਂ ਉੱਪਰ ਸਾਡਾ ਨੁਕਸਾਨ ਹੋਇਆ, ਸਾਡਾ 60,000 ਕਰੋੜ ਰੁਪਈਆ ਬੈਲੈਂਸ ਤੁਹਾਡੇ ਵੱਲ ਖੜਾ। ਤੁਸੀਂ ਸਾਨੂੰ ਇਹ ਸੌਖੇ ਟਾਈਮ 'ਚ ਨਹੀਂ ਦੇ ਰਹੇ। ਅਸੀਂ ਆਪਣੇ ਬਾਰਡਰ ਲਈ ਤੁਹਾਡੇ ਕੋਲ ਪੈਸੇ ਮੰਗੇ, ਸਾਨੂੰ ਤੁਸੀਂ ਉਹ ਨਹੀਂ ਦੇ ਰਹੇ। ਸੋ ਮੈਂ ਤੁਹਾਡੀ ਅੱਜ ਦੀ ਇਸ ਐਲਾਨ ਦੀ ਨਿੰਦਾ ਕਰਦਾ ਔਰ ਮੈਨੂੰ ਪਤਾ ਸੀ, ਮੈਂ ਬੜੇ ਦਿਨ ਦਾ ਕਹਿ ਰਿਹਾ ਸੀਗਾ, ਪੰਜਾਬੀਆਂ ਨੂੰ ਕਹਿ ਰਿਹਾ ਸੀਗਾ ਕਿ ਸਰ, ਇਹਨਾਂ ਤੋਂ ਆਸ ਨਾ ਕਰਿਓ, ਇਹਨਾਂ ਤੋਂ ਆਸ ਨਾ ਕਰਿਓ, ਕੇਂਦਰ ਸਰਕਾਰ ਤੋਂ ਆਸ ਨਾ ਕਰਿਓ। ਜੇ ਕੇਂਦਰ ਸਰਕਾਰ ਚੰਗੀ ਹੁੰਦੀ ਤੇ ਹੜ੍ਹ ਨਾ ਆਉਂਦੇ। ਜੇ ਕਿਤੇ ਸਾਨੂੰ ਪਹਿਲਾਂ ਪੈਸੇ ਦਿੱਤੇ ਹੁੰਦੇ ਤਾਂ ਅਸੀਂ ਕਈ ਕੁਝ ਕਰਨਾ ਸੀਗਾ। ਪਰ ਚਲੋ ਕੋਈ ਨਹੀਂ, ਅਸੀਂ ਲੜਾਂਗੇ। ਪੰਜਾਬ ਹੀ ਪੰਜਾਬ ਨੂੰ ਉਠਾਊਗਾ, ਪੰਜਾਬ ਹੀ ਸਾਡੇ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਪੰਜਾਬ ਫਿਰ ਉੱਠੂਗਾ। ਅਸੀਂ ਤੁਹਾਨੂੰ ਉੱਠ ਕੇ ਦਿਖਾਵਾਂਗੇ, ਪਰ ਤੁਹਾਡੀਆਂ ਇਹ ਨੀਤੀਆਂ ਜਿਹੜੀਆਂ ਇਹ ਇੱਕ ਨਾ ਇੱਕ ਦਿਨ ਤੁਹਾਨੂੰ ਨੁਕਸਾਨ ਕਰਨਗੀਆਂ। ਤੁਸੀਂ ਪੰਜਾਬ ਪ੍ਰਤੀ ਜਿਹੜੀ ਨੀਤੀ ਬਣਾਈ ਹੈ, ਇਹ ਤੁਹਾਡੀ ਨੀਤੀ ਬਹੁਤ ਹੀ ਗਲਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ, ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਜਿੱਥੇ ਅਫਗਾਨਿਸਤਾਨ ਦੇ ਵਿੱਚ ਗੱਫੇ ਵੰਡੇ ਗਏ ਨੇ, ਉੱਥੇ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਦੇ ਲੋਕਾਂ ਨਾਲ ਇੱਕ ਕੋਝਾ ਮਜ਼ਾਕ ਕੀਤਾ ਗਿਆ, ਜਿਸ ਦੀ ਅਸੀਂ ਨਿੰਦਾ ਕਰਦੇ ਹਾਂ। ਤੇ ਉਹੀ ਬੀਜੇਪੀ ਆ ਜਿਸ ਨੇ ਕਿਸਾਨਾਂ ਦੇ ਨਾਲ ਧੱਕੇ ਕੀਤੇ ਨੇ, ਜਿਸ ਨੇ ਕਿਸਾਨੀ ਅੰਦੋਲਨ ਤਾਰਪੀਡੋ ਕੀਤਾ, ਜਿਸ ਨੇ ਕਿਸਾਨਾਂ ਦੇ ਨਾਲ ਜਬਰੀ ਕੀਤਾ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ 750 ਕਿਸਾਨ ਸ਼ਹੀਦ ਹੋ ਗਏ। ਤਾਂ ਇਹ ਉਹੀ ਬੀਜੇਪੀ ਆ। ਤਾਂ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਹਲਕਾ ਅਜਨਾਲਾ ਤੋਂ ਐਮਐਲਏ ਕੁਲਦੀਪ ਸਿੰਘ ਧਾਲੀਵਾਲ। ਤਾਂ ਹੁਣ ਕੀ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਲਈ ਕੋਈ ਹੋਰ ਵੱਡਾ ਐਲਾਨ ਕਰਨਗੇ? ਆਉਣ ਵਾਲਾ ਸਮਾਂ ਦੱਸੇਗਾ।